ਤੁਸੀਂ ਦੇਖ ਰਹੇ ਹੋ Saanjh T V news portal.
ਪਿੰਡ ਵਿਕਾਸ ਸਾਂਝਾ ਮੋਰਚਾ ਵੱਲੋਂ ਪਿੰਡ ਰੁੜਕਾ ਕਲਾਂ ਦੀ ਹੋਣ ਜਾ ਰਹੀ ਗ੍ਰਾਮ ਪੰਚਾਇਤ ਦੀ ਚੋਣ ਨੂੰ ਲੈ ਕੇ ਅੱਜ ਸਰਪੰਚੀ ਦੀ ਚੋਣ ਲੜ ਰਹੇ ਬੀਬੀ ਨਰਿੰਦਰ ਕੌਰ ਤੇ ਵਾਰਡ ਨੰਬਰ ਅੱਠ ਤੋਂ ਉਮੀਦਵਾਰ ਮਨਜੀਤ ਸਿੰਘ ਦੇ ਹੱਕ ਵਿੱਚ ਇੱਕ ਭਰਵੀਂ ਮੀਟਿੰਗ ਕੀਤੀ ਗਈ। ਇਸ ਮੌਕੇ ਬੋਲਦਿਆਂ ਕਾਮਰੇਡ ਕੁਲਵੰਤ ਸਿੰਘ ਸੰਧੂ, ਵਿਸ਼ਵਾਮਿੱਤਰ ਤਿਵਾੜੀ, ਸਾਬਕਾ ਪੰਚ ਮੇਜਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਆਪਣੇ ਪਿੰਡ ਦੇ ਵਿਕਾਸ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਜੋ ਕੰਮ ਸਾਡੇ ਸਰਪੰਚ ਰਹੇ ਕੁਲਵਿੰਦਰ ਸਿੰਘ ਕਰਵਾ ਕੇ ਗਏ ਨੇ, ਉਹਨਾਂ ਨੂੰ ਅੱਗੇ ਤੋਰਿਆ ਜਾਵੇਗਾ, ਨਾ ਕਿ ਝੂਠੇ ਵਾਅਦੇ ਤੇ ਲਾਰੇ ਲਗਾਏ ਜਾਣਗੇ।
ਮੇਰੇ ਸਾਥੀਓ ਸਾਰੇ, ਤੁਹਾਨੂੰ ਪਤਾ ਲੱਗ ਚੁੱਕਾ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਆ। ਪਿੰਡ ਰੁੜਕਾ ਕਲਾਂ ਦੀ ਚੋਣ ਜੋ ਕਿ ਸਾਰੇ ਕੈਂਡੀਡੇਟ ਆਪੋ ਆਪਣੇ ਵਾਰਡਾਂ ਵਿੱਚ ਖੜ੍ਹ ਚੁੱਕੇ ਆ। ਸਾਡੇ ਗਿਆਰਾਂ ਵਾਰਡ ਨੇ ਅਤੇ ਸਾਡਾ ਵਾਰਡ ਨੰਬਰ ਅੱਠ ਜੋ ਕਿ ਮੇਰਾ ਭਰਾ ਮਨਜੀਤ ਸਿੰਘ ਚੋਣ ਲੜ ਰਿਹਾ ਆ, ਅਤੇ ਵਾਰਡ ਨੰਬਰ ਅੱਠ ਤੋਂ ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਆ ਅਤੇ ਸਰਪੰਚੀ ਦਾ ਚੋਣ ਨਿਸ਼ਾਨ ਬੀਬੀ ਨਰਿੰਦਰ ਕੌਰ ਸਾਡੇ, ਉਹਨਾਂ ਦਾ ਚੋਣ ਨਿਸ਼ਾਨ ਟਰੱਕ ਆ। ਸਾਡੀ ਸਾਰੇ ਸੂਝਵਾਨ ਵੋਟਰਾਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਸਾਡੇ ਸਾਂਝੇ ਮੋਰਚੇ ਨੂੰ ਸਾਥ ਦਿਓ ਅਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਓ। ਨਾਲ ਇੱਕ ਪੰਚ ਬਣਨ ਦਾ ਮਤਲਬ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਪੰਚ ਨੂੰ ਵੋਟ ਪਾਉਣੀ ਆ, ਪੰਚ ਸਾਡੇ ਕੀ ਸਵਾਰਦਾ ਅਤੇ ਕੀ ਕੰਮ ਖੁਦ ਕਰਦਾ ਅਤੇ ਕੀ ਕੋਲੋਂ ਕਰਦਾ। ਸਾਡੀ ਸਾਰੇ ਵਾਰਡ ਨੰਬਰ ਅੱਠ ਵਿੱਚ ਜੋ ਸਾਡੇ ਜ਼ਿੰਮੇਵਾਰੀ ਸਾਡੇ ਸਿਰ ਲਾਉਂਗੇ, ਅਸੀਂ ਉਹ ਜ਼ਿੰਮੇਵਾਰੀ ਨਿਭਾਉਣ ਨੂੰ ਤਿਆਰ ਹਾਂ। ਪਰ ਫਿਰ ਵੀ ਸਾਡੀ ਇੱਕ ਬੇਨਤੀ ਆ ਕਿ ਪਿੰਡੋਂ ਨਿਕਲਦਿਆਂ ਨੂੰ ਜੋ ਕਿ ਸਾਈਡ 'ਤੇ ਗੰਦਗੀ ਦੇ ਢੇਰ ਲੱਗੇ ਪਏ ਨੇ, ਅਸੀਂ ਉੱਥੇ ਲੋਕਾਂ ਦੇ ਕਹਿਣ ਵਾਂਗਰ ਇੰਟਰਲੋਕ ਤਾਂ ਨਹੀਂ ਲਵਾ ਸਕਦੇ। ਅਸੀਂ ਉੱਥੇ ਉਹਦੀ ਸਫਾਈ ਕਰਾ ਕੇ ਖੁਦ ਕੋਲੋਂ ਲੈਫਟ ਰਾਈਟ ਟਰਾਲੀ ਖੜ੍ਹੀ ਕਰਾਂਗੇ, ਲੋਕ ਉਹਦੇ ਵਿੱਚ ਕੂੜਾ ਕਰਕਟ ਸੁੱਟਿਆ ਕਰਨਗੇ ਤਾਂ ਅਸੀਂ ਬਾਹਰ ਕਿਤੇ ਰੈਂਪ 'ਤੇ ਸੁੱਟਿਆ ਕਰਾਂਗੇ। ਨੰਬਰ ਇੱਕ, ਨੰਬਰ ਉਹਦੀ ਸਫਾ ਬਾਕੀ ਸਫਾਈ ਕਰਕੇ ਅਸੀਂ ਉੱਥੇ ਬੂਟੇ ਲਵਾਵਾਂਗੇ। ਤਾਂ ਨੰਬਰ ਦੋ, ਬੱਸ ਸਟੈਂਡ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਬਹਿਣਾ ਉੱਠਣਾ, ਬਾਹਰੋਂ ਸਵਾਰੀਆਂ ਨੂੰ ਉਤਰ ਕੇ ਬਾਥਰੂਮ ਜਾਣਾ ਵੀ ਔਖਾ ਹੋਇਆ ਆ, ਉਹਦੇ ਵਿੱਚ ਮੇਰੀ ਐਨ ਆਰ I ਭਰਾਵਾਂ ਨਾਲ ਵੀ ਗੱਲਬਾਤ ਹੋਈ ਆ ਕਿ ਸਾਡੇ ਵਾਰਡ ਦੇ ਜਿੰਨੇ ਹੋਟਲ ਅਤੇ ਖੂਹਾਂ ਡੇਰਿਆਂ ਵਾਲੇ ਸਾਰੇ ਰਲ ਮਿਲ ਕੇ ਸਹਿਯੋਗ ਦੇ ਕੇ ਤਾਂ ਅਸੀਂ ਸਾਂਝੇ ਤੌਰ 'ਤੇ ਪੰਜਾਹ ਹਜ਼ਾਰ ਰੁਪਈਆ ਮੈਂ ਆਪਣੇ ਪਰਿਵਾਰ ਵੱਲੋਂ ਉਹਦੇ ਵਿੱਚ ਯੋਗਦਾਨ ਪਾਊਂਗਾ। ਅਸੀਂ ਵੱਧ ਤੋਂ ਵੱਧ ਵਧੀਆ ਬੱਸ ਸਟੈਂਡ ਬਣਾਵਾਂਗੇ। ਅਤੇ ਹੋਰ ਵੀ ਮੈਂ ਦੱਸਿਆ, ਜੋ ਕਿਸੇ ਪੈਨਸ਼ਨ ਫਾਰਮ ਸਕੀਮ, ਕੋਈ ਸਰਕਾਰ ਵੱਲੋਂ ਸਕੀਮਾਂ ਹੋਣ, ਉਹ ਅਸੀਂ ਹਰੇਕ ਘਰ ਘਰ, ਮੈਂ ਆਪਣੇ ਵਾਰਡ ਵਿੱਚੋਂ ਕੋਈ ਇੱਦਾਂ ਦਾ ਬੰਦਾ ਵਾਂਝਾ ਨਹੀਂ ਰਹਿਣ ਦਊਂਗਾ, ਇਸ ਗੱਲ ਦਾ ਦਾਅਵਾ ਕਰਦਾ। ਅਤੇ ਸਾਰੇ ਕੰਮ ਜੋ ਕਹੇ ਆ, ਜੋ ਮੈਂ ਮਸਲੇ ਤਿਆਰ ਕੀਤਾ ਆ, ਇਹ ਤੁਹਾਨੂੰ ਦਿਹਾੜੀ ਖੰਡ ਵਿੱਚ ਦੱਸ ਦੇਵਾਂਗੇ। ਅਸੀਂ ਇਹਨਾਂ ਗੱਲਾਂ 'ਤੇ ਪੂਰੇ ਨਿਤਰਾਂਗੇ ਤਾਂ ਹਰੇਕ ਗੱਲ ਦਾ ਸਾਰੇ ਸਹਿਯੋਗ ਦੇਵਾਂਗੇ। ਵੋਟਰਾਂ ਨੂੰ ਮੇਰੀ ਅਪੀਲ ਵਾ ਕਿ ਸਾਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਓ ਅਤੇ ਇਸੇ ਤਰ੍ਹਾਂ ਸਾਡਾ ਉੱਪਰਲਾ ਚੋਣ ਨਿਸ਼ਾਨ ਟਰੱਕ, ਬੀਬੀ ਨਰਿੰਦਰ ਕੌਰ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਹਾਂ, ਉਹਨਾਂ ਦਾ ਵੀ ਹੱਥ ਮਜ਼ਬੂਤ ਕਰੋ।
ਗੁਰਾਇਆਂ ਤੋਂ ਮਨੀਸ਼ ਕੌਸ਼ਲ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ saanjh T V news portal.